ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰ ਮਹਾਰਾਜ ਜੀ ਦੀ ਬਾਣੀ ਦਾ ਪਾਵਨ ਵਾਕ ਹੈ, ਸੱਜਣ ਸੱਚਾ ਪਾਤਸ਼ਾਹ, ਸਿਰ ਸ਼ਾਹਾਂ ਦੇ ਸ਼ਾਹੋ, ਜਿਸ ਪਾਸ ਬੈਠਿਆਂ ਸੋਹੀਐ, ਸਭਨਾ ਦਾ ਵੇਸਾਹੋ। ਇਹ ਪਾਤਸ਼ਾਹ ਮਹਾਰਾਜ ਜੀ ਸਭ ਨਾਲੋਂ ਵੱਡੇ ਪਾਤਸ਼ਾਹ ਨੇ। ਇਹ ਪੀਰਾਂ ਦੇ ਪੀਰ ਨੇ, ਗੁਰੂਆਂ ਦੇ ਵੀ ਗੁਰੂ ਨੇ, ਮਹਾਰਾਜਿਆਂ ਦੇ ਵੀ ਮਹਾਰਾਜਾ ਨੇ। ਇਹਨਾਂ ਦੀ ਹਜ਼ੂਰੀ ਵਿੱਚ ਬੈਠਿਆਂ ਸੋਹਣੀ ਫੱਬਤ ਮਿਲਦੀ ਹੈ। ਇਹਨਾਂ ਦੀ ਹਜ਼ੂਰੀ ਵਿੱਚ ਬੈਠਿਆਂ ਸੋਹਣੀ ਇੱਜ਼ਤ, ਮਾਣ, ਵਡਿਆਈ ਮਿਲਦੀ ਹੈ। ਜਿਸ ਗੁਰੂ ਦੀ ਹਜ਼ੂਰੀ ਵਿੱਚ ਬਹਿਣ ਦੇ ਨਾਲ ਮਾਣ ਪ੍ਰਾਪਤ ਹੋਵੇ, ਜਿਸ ਗੁਰੂ ਦੀ ਹਜ਼ੂਰੀ ਵਿੱਚ ਬਹਿਣ ਦੇ ਨਾਲ ਲੋਕ ਤੇ ਪਰਲੋਕ ਦੇ ਸੁੱਖ ਪ੍ਰਾਪਤ ਹੋਣ, ਉਸ ਗੁਰੂ ਤੋਂ ਫਿਰ ਕਦੀ ਵੀ ਦੂਰੀ ਬਣਾ ਕੇ ਨਹੀਂ ਜੇ ਬਹਿਣਾ ਚਾਹੀਦਾ। ਫਿਰ ਗੁਰੂ ਦੇ ਨੇੜੇ ਹੋ ਕੇ ਬਹਿਣਾ ਚਾਹੀਦਾ ਹੈ। ਮੈਂ ਬੇਨਤੀ ਕਰਾਂਗਾ, ਜਿਹੜੀਆਂ ਸੰਗਤਾਂ ਬਾਹਰ ਬੈਠੀਆਂ ਨੇ, ਉਹ ਕਿਰਪਾ ਕਰਕੇ ਅੰਦਰ ਆ ਕੇ ਬਿਰਾਜਮਾਨ ਹੋਣ, ਤਾਂ ਜੋ ਕਿ ਅੰਦਰ ਸਤਿਗੁਰ ਜੀ ਦੀ ਹਜ਼ੂਰੀ ਤੇ ਖਾਲੀ ਪਈ ਹੈ। ਸਤਿਗੁਰ ਜੀ ਦਾ ਸਾਹਮਣੇ ਖਾਲੀ ਨੇ, ਕੋਈ ਨਹੀਂ ਬੈਠਾ। ਜਦੋਂ ਸਤਿਗੁਰ ਜੀ ਦੇ ਕੋਲ ਬਹਿਣ ਦਾ ਸੁਭਾਗ ਮਿਲੇ, ਮੈਂ ਇੱਕ ਬੇਨਤੀ ਕਰਾਂਗਾ, ਮਾਫ ਕਰਨਾ, ਜੇ ਗਾਉਣ ਵਾਲਾ ਲਾਉਣਾ ਹੋਵੇ ਤੇ ਅਸੀਂ ਉਹ ਕੁਰਸੀ ਮੱਲਦੇ ਹਾਂ ਜਿਹੜੀ ਸਟੇਜ ਦੇ ਬਿਲਕੁਲ ਨੇੜੇ ਹੋਵੇ। ਅਸੀਂ ਉਸ ਕੁਰਸੀ ਉੱਤੇ ਜਾਂ ਉਸ ਜਗ੍ਹਾ ਤੇ ਬਹਿਣਾ ਪਸੰਦ ਕਰਾਂਗੇ ਉਸ ਵਕਤ, ਜਿਹੜੀ ਬਿਲਕੁਲ ਸਟੇਜ ਦੇ ਲਾਗੇ ਲੱਗੀ ਹੋਵੇ। ਪਰ ਜਦੋਂ ਸਤ ਸੰਗਤ ਦੀ ਗੱਲ ਹੁੰਦੀ ਹੈ, ਸਾਡੇ ਮਨ 'ਚ ਆ ਜਾਂਦਾ, ਘਰੇ ਬਹਿ ਕੇ ਸੁਣ ਲੈਂਦੇ ਹਾਂ, ਆਵਾਜ਼ ਤੇ ਆ ਜਾਣੀ ਹੈ। ਸਾਡੇ ਮਨ ਵਿੱਚ ਆ ਜਾਂਦਾ ਏ ਕਿ ਭਾਈ ਜੀ, ਸੰਗਤ ਵਿੱਚ ਜਾਣ ਦਾ ਕੀ ਫਾਇਦਾ ਜੇ ਮਨ ਹੀ ਹਾਜ਼ਰ ਨਾ ਹੋਇਆ। ਨਹੀਂ, ਪਹਿਲਾਂ ਸਰੀਰ ਹਾਜ਼ਰ ਕਰਾਂਗੇ, ਫਿਰ ਮਨ ਹਾਜ਼ਰ ਹੋਏਗਾ। ਜਿੰਨਾ ਚਿਕਰ ਸਰੀਰ ਦੀ ਹਾਜ਼ਰੀ ਨਹੀਂ ਜੇ ਲੱਗਦੀ, ਕਈ ਵਾਰ ਮਨ ਆਪਣੇ ਆਪ ਗੈਰ ਹਾਜ਼ਰ ਰਹਿੰਦਾ ਹੈ। ਪਿਆਰਿਓ, ਧਿਆਨ ਦਿਓ, ਮਹਾਰਾਜ ਨੇ ਇੱਕ ਬਚਨ ਕਿਹਾ ਬਾਣੀ ਵਿੱਚ, ਵਡ ਭਾਗੀ ਹਰ ਸੰਗਤ ਪਾਵੈ, ਭਾਗਹੀਣ ਭਰਮ ਚੋਟਾ ਖਾਵੈ, ਬਿਨ ਭਾਗਾਂ ਸਤ ਸੰਗ ਨਾ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀਉ। ਸਤਿਗੁਰ ਜੀ ਨੇ ਇਹ ਬਚਨ ਕਿਉਂ ਆਖਿਆ? ਕਈ ਵਾਰ ਅਸੀਂ ਘਰੋਂ ਤੁਰਦੇ ਹਾਂ ਪਿਆਰਿਓ ਗੁਰਦੁਆਰੇ ਮੱਥਾ ਟੇਕਣ ਲਈ। ਦੀਵਾਨ ਲੱਗਾ ਏ, ਘਰੋਂ ਪੈਸੇ ਜੇਬ ਵਿੱਚ ਪਾਏ ਨੇ ਕਿ ਗੁਰੂ ਅੱਗੇ ਪ੍ਰੇਮ ਭੇਟਾ ਰੱਖ ਕੇ ਮੱਥਾ ਟੇਕਾਂਗੇ। ਘਰੋਂ ਤੁਰ ਪਏ ਹਾਂ, ਗੁਰਦੁਆਰੇ ਦੇ ਦਰਵਾਜ਼ੇ ਤੱਕ ਪਹੁੰਚ ਗਏ ਹਾਂ, ਪਰ ਕਰਮ ਇੰਨੇ ਕੁ ਮਾੜੇ ਹੋ ਜਾਂਦੇ ਨੇ, ਗੁਰਦੁਆਰੇ ਦੇ ਦਰਵਾਜ਼ੇ ਤੱਕ ਤੇ ਪਹੁੰਚ ਗਏ, ਤਿਆਰ ਵੀ ਹਾਂ, ਪੈਸੇ ਵੀ ਜੇਬ ਵਿੱਚ ਨੇ ਸਤਿਗੁਰ ਜੀ ਨੂੰ ਮੱਥਾ ਟੇਕਣ ਵਾਸਤੇ, ਪਰ ਬਾਹਰੋਂ ਬਾਹਰ ਇਹੋ ਜਿਹਾ ਸੱਜਣ ਮਿਲਿਆ ਕਿ ਉਹਦੇ ਨਾਲ ਗੱਲਾਂ ਵਿੱਚ ਸਮਾਂ ਇੰਨਾ ਲੰਘ ਗਿਆ, ਇਹ ਚੇਤਾ ਹੀ ਨਹੀਂ ਆਇਆ ਕਿ ਮੈਂ ਗੁਰੂ ਨੂੰ ਮੱਥਾ ਵੀ ਟੇਕਣਾ ਸੀ।
ਮੈਂ ਗੁਰੂ ਅੱਗੇ ਸਿਰ ਵੀ ਝੁਕਾਉਣਾ ਸੀ। ਬਾਹਰੋਂ ਆਏ ਆਂ, ਬਾਹਰ ਹੀ ਗੱਲਾਂ ਕੀਤੀਆਂ ਨੇ, ਬਾਹਰੋਂ ਹੀ ਪ੍ਰਸ਼ਾਦਾ ਛਕ ਲਿਆ ਏ ਲੰਗਰ ਵਿੱਚੋਂ ਤੇ ਉੱਥੋਂ ਹੀ ਘਰੇ ਚਲੇ ਗਏ। ਕਿੰਨੇ ਕੁ ਕਰਮ ਜਾਂ ਭਾਗ ਮਾੜੇ ਹੋਣਗੇ ਕਿ ਸਤਿਗੁਰ ਜੀ ਦੀ ਹਜ਼ੂਰੀ ਵਿੱਚ ਆ ਕੇ ਮੱਥਾ ਟੇਕਣਾ ਵੀ ਨਸੀਬ ਨਹੀਂ ਜੀ ਹੋਇਆ। ਬਿਨ ਭਾਗਾਂ ਸਤ ਸੰਗ ਨਾ ਲੱਭੈ। ਬਿਨਾਂ ਭਾਗਾਂ ਤੋਂ ਸਤ ਸੰਗਤ ਦਾ ਸਮਾਂ ਨਹੀਂ ਜੇ ਪ੍ਰਾਪਤ ਹੁੰਦਾ। ਜਿਤਨੇ ਮਰਜ਼ੀ ਕੋਸ਼ਿਸ਼ ਕਰ ਲਓ, ਇਹ ਗੁਰੂ ਦੀ ਨਜ਼ਰ ਹੋਵੇ, ਸਤਿਗੁਰ ਜੀ ਦੀ ਪੂਰਨ ਕਿਰਪਾ ਹੋਵੇ, ਉਹੀ ਬੰਦੇ ਸਤਿਗੁਰ ਜੀ ਦੇ ਕੋਲ ਆ ਕੇ ਬੈਠਦੇ ਨੇ, ਸਤਿਗੁਰ ਜੀ ਦੀ ਹਜ਼ੂਰੀ ਵਿੱਚ ਬੈਠਦੇ ਨੇ। ਜਿਵੇਂ ਡਾਕਟਰ ਸਾਹਿਬ ਜੀ ਆਪ ਨੂੰ ਦੱਸ ਕੇ ਵੀ ਗਏ ਨੇ ਕਿ ਇਹ ਚਾਰ ਸ਼ਤਾਬਦੀਆਂ ਦੇ ਸੰਬੰਧ ਵਿੱਚ ਇਹ ਸਮਰਪਿਤ ਨੇ ਸਮਾਗਮ। ਅੱਜ ਧੰਨ ਸ਼੍ਰੀ ਗੁਰੂ ਅਮਰਦਾਸ ਮਹਾਰਾਜ ਜੀ ਦਾ ਗੁਰਤਾ ਗੱਦੀ ਗੁਰਪੁਰਬ ਹੈ। ਉਹਨਾਂ ਦੇ ਸੰਬੰਧ ਅੰਦਰ ਹੀ ਮੈਂ ਕੁਝ ਕੁ ਬੇਨਤੀਆਂ ਆਪ ਜੀ ਨਾਲ ਕਰਨੀਆਂ ਨੇ। ਧੰਨ ਸ਼੍ਰੀ ਗੁਰੂ ਅਮਰਦਾਸ ਮਹਾਰਾਜ ਜੀ ਦਾ ਜੀਵਨ ਸਿੱਖਿਆਦਾਇਕ ਹੈ। ਸਾਨੂੰ ਸਿੱਖਣਾ ਚਾਹੀਦਾ ਹੈ ਕਿ ਸੇਵਾ ਕਿਵੇਂ ਕਰੀਦੀ ਹੈ। ਉਹਨਾਂ ਦੇ ਜੀਵਨ ਤੋਂ ਸਿੱਖਣਾ ਚਾਹੀਦਾ ਹੈ ਨਿਮਰਤਾ ਕੀ ਹੁੰਦੀ ਹੈ। ਉਹਨਾਂ ਦੇ ਜੀਵਨ ਚੋਂ ਸਿੱਖਣਾ ਚਾਹੀਦਾ ਹੈ ਉਮਰ ਜਿੱਥੇ ਮਰਜ਼ੀ ਚਲੀ ਜਾਏ, ਨਾਮ ਕਿਵੇਂ ਜਪਿਆ ਜਾਂਦਾ ਜੀ। ਧੰਨ ਗੁਰੂ ਅਮਰਦਾਸ ਮਹਾਰਾਜ ਜੀ ਦਾ ਆਗਮਨ ਬਾਸਰਕੇ ਦੀ ਧਰਤੀ ਉੱਤੇ ਸਤਿਕਾਰਯੋਗ ਪਿਤਾ ਤੇਜਭਾਨ ਜੀ, ਮਾਤਾ ਲਖਮੀ ਜੀ ਦੀ ਕੁੱਖੋਂ 1479 ਈਸਵੀ ਨੂੰ ਹੋਇਆ। ਮਾਤਾ ਪਿਤਾ ਬੜੇ ਦਾਨ ਪੁੰਨ ਕਰਨ ਵਾਲੇ ਨੇ, ਧਾਰਮਿਕ ਬਿਰਤੀ ਦੇ ਮਾਲਕ ਨੇ। ਸਤਿਗੁਰੂ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਦੇ ਚਾਰ ਭਰਾ ਨੇ। ਸਤਿਗੁਰੂ ਜੀ ਸਭ ਨਾਲੋਂ ਵੱਡੇ ਨੇ, ਬਾਕੀ ਤਿੰਨ ਛੋਟੇ ਨੇ। ਪਰ ਸਤਿਗੁਰੂ ਜੀ ਨੇ ਆਪਣੇ ਮਾਤਾ ਪਿਤਾ ਤੋਂ ਧਰਮ ਦੀ ਸਿੱਖਿਆ ਲਈ। ਮਾਤਾ ਪਿਤਾ ਜੀ ਧਰਮ ਦੇ ਕੰਮ ਕਰਦੇ ਨੇ, ਦਾਨ ਪੁੰਨ ਕਰਦੇ ਨੇ, ਤੇ ਧੰਨ ਗੁਰੂ ਅਮਰਦਾਸ ਜੀ ਮਹਾਰਾਜ ਅੰਦਰ ਵੀ ਬਚਪਨ ਤੋਂ ਦਾਨ ਪੁੰਨ ਕਰਨਾ, ਭਗਤੀ ਕਰਨ ਦੇ ਗੁਣ ਨੇ। ਇਤਿਹਾਸ ਨੇ ਇਹ ਗੱਲ ਲਿਖੀ, ਪਿਤਾ ਜੀ ਪਹਿਲਾਂ ਖੇਤੀਬਾੜੀ ਦਾ ਕੰਮ ਵੀ ਕਰਦੇ ਨੇ, ਪਿਤਾ ਤੇਜਭਾਨ ਜੀ। ਉਹਨਾਂ ਦਾ ਵਪਾਰ ਬੜਾ ਵੱਡਾ ਏ। ਉਹ ਜਿਵੇਂ ਹੱਟੀ ਚਲਾਉਂਦੇ ਨੇ, ਪਰ ਹੱਟੀ ਦੇ ਨਾਲ ਨਾਲ ਵਪਾਰ ਬੜਾ ਤਕੜਾ ਕਰਦੇ ਨੇ। ਆਲੇ ਦੁਆਲੇ ਉਹਨਾਂ ਦੀ ਪਹੁੰਚ ਹੈ, ਲਾਹੌਰ ਸ਼ਹਿਰ ਤੱਕ ਜਾਂਦੇ ਨੇ। ਸਾਰੇ ਪਾਸੇ ਇਹਨਾਂ ਦੇ ਪਰਿਵਾਰ ਨੂੰ ਮੰਨਿਆ ਜਾਂਦਾ ਹੈ, ਲੋਕੀ ਨਾਮ ਜਾਣਦੇ ਨੇ। ਸਤਿਗੁਰੂ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਨੇ ਪਰਿਵਾਰ ਵਿੱਚ ਵਿਚਰਨਾ ਤੇ ਕੀਤਾ, ਆਪਣੇ ਕਾਰੋਬਾਰ ਨੂੰ ਵੀ ਸਿੱਖਿਆ। ਇਤਿਹਾਸ ਕਹਿੰਦਾ ਏ ਇਹਨਾਂ ਨੇ ਰੇਸ਼ਮੀ, ਜਿਹੜਾ ਦਰਿਆਈ ਰੇਸ਼ਮ ਹੁੰਦਾ ਏ ਨਾ, ਉਹਦਾ ਵਪਾਰ ਕੀਤਾ ਸਤਿਗੁਰੂ ਜੀ ਨੇ। ਜਿੱਥੇ ਪਿੰਡ ਦੇ ਵਿੱਚ ਹੱਟੀ ਪਾਈ ਹੈ, ਉੱਥੇ ਫੇਰੀ ਲਾ ਕੇ ਵੀ ਲੋਕਾਂ ਦੇ ਘਰਾਂ ਵਿੱਚ ਸਮਾਨ ਵੇਚਣ ਜਾਂਦੇ ਰਹੇ ਨੇ। ਗਲੀਆਂ ਵਿੱਚ ਜਾ ਕੇ ਫੇਰੀ ਲਾ ਕੇ ਸਮਾਨ ਵੇਚਿਆ ਏ। ਹਜੇ ਗੁਰੂ ਨਹੀਂ ਬਣੇ। ਧੰਨ ਗੁਰੂ ਅਮਰਦਾਸ ਮਹਾਰਾਜ ਜੀ, ਬਾਬਾ ਅਮਰਦਾਸ ਜੀ ਹਜੇ ਗੁਰੂ ਨਹੀਂ ਬਣੇ, ਹਜੇ ਗੁਰੂ ਨਾਲ ਮਿਲਾਪ ਨਹੀਂ।
ਪਰ ਇਤਿਹਾਸ ਕਹਿੰਦਾ ਹੈ, ਜਦੋਂ ਰੁਚੀ ਵਧੀ ਹੈ ਨਾ ਧਾਰਮਿਕ ਪੱਖ ਦੀ, ਤੇ ਮਨ ਵਿੱਚ ਇੱਕ ਦਿਨ ਗੱਲ ਆਈ। 40 ਸਾਲ ਉਮਰ ਬੀਤ ਗਈ ਹੈ ਮਹਾਰਾਜ ਦੀ। 28 ਸਾਲ ਦੀ ਉਮਰ ਵਿੱਚ ਸਤਿਗੁਰ ਜੀ ਦਾ ਵਿਆਹ ਕੀਤਾ ਗਿਆ ਮਾਤਾ ਮਨਸਾ ਦੇਵੀ ਜੀ ਦੇ ਨਾਲ। 28 ਸਾਲ ਦੀ ਉਮਰ 'ਚ ਹਜੇ ਗੁਰੂ ਨਾਲ ਮਿਲਾਪ ਨਹੀਂ, ਹਜੇ ਧਾਰਮਿਕ ਕੰਮਾਂ ਵਿੱਚ ਇੰਨੀ ਵੱਡੀ ਉਪਲਬਧੀ ਨਹੀਂ ਹੋਈ, ਪਰ ਮਨ ਵਿੱਚ ਕਿਤੇ ਨਾ ਕਿਤੇ ਇਹ ਕਿਣਕਾ ਹੈ। ਪਿਛਲੇ ਜਨਮ ਦਾ ਕਹਿ ਲਈਏ, ਪੂਰਬ ਜਨਮ ਕਾ ਅੰਕੁਰ ਫੂਟਾ, ਕਿਤੇ ਪਿਛਲੇ ਜਨਮ ਦੇ ਅੰਕੁਰ ਮਨ ਵਿੱਚ ਪਏ ਹੋਏ ਨੇ ਕਿ ਧਾਰਮਿਕ ਰੁਚੀ ਵਧੀ ਹੈ, ਦਾਨ ਪੁੰਨ ਕਰਨਾ ਹੈ, ਤੀਰਥਾਂ ਦੀ ਯਾਤਰਾ ਕਰਨੀ ਹੈ। ਜ਼ਿੰਦਗੀ ਦੇ 40 ਸਾਲ ਗੁਜ਼ਾਰ ਦੇਣੇ ਬੜੀ ਵੱਡੀ ਗੱਲ ਰੱਖਦਾ ਹੈ। 40 ਸਾਲਾਂ ਵੱਲ ਮਨ ਵਿੱਚ ਇੱਕ ਗੱਲ ਆਈ, ਕਹਿਣ ਲੱਗਿਆ, ਮਨਾ, 40 ਸਾਲ ਦੁਨੀਆ ਵਿੱਚ ਬਤੀਤ ਕਰ ਦਿੱਤੇ, ਦੁਨੀਆ ਵਿੱਚ ਹੀ ਰਹਿ ਜਾਵਾਂਗੇ, ਸਭ ਕੁਝ ਇੱਥੇ ਰਹਿ ਜਾਣਾ ਹੈ, ਨਾਲ ਕੀ ਖੜਾਂਗੇ? ਕੁਝ ਪਰਲੋਕ ਸਵਾਰਨ ਵਾਸਤੇ ਵੀ ਕਾਰਜ ਕੀਤੇ ਜਾਣ। ਫਿਰ ਕੀ ਆਰੰਭ ਕੀਤਾ? ਕਹਿੰਦੇ ਹਰਿਦੁਆਰ ਦੀ ਯਾਤਰਾ ਕੀਤੀ ਜਾਏਗੀ, ਗੰਗਾ ਇਸ਼ਨਾਨ। ਹਰ ਸਾਲ ਦੇ ਵਿੱਚ ਇੱਕ ਵਾਰ ਗੰਗਾ ਉੱਤੇ ਇਸ਼ਨਾਨ ਕਰਨ ਜਾਣਾ ਹੈ ਪਿਆਰਿਓ। ਜਦੋਂ ਇਸ਼ਨਾਨ ਕਰਨ ਜਾਣਾ, ਧਿਆਨ ਦਿਓ, 6 ਮਹੀਨੇ ਬਾਅਦ ਮੁੜਦੇ ਸਨ। ਇਤਿਹਾਸ ਕਹਿੰਦਾ 6 ਮਹੀਨੇ ਲਾ ਦਿੰਦੇ ਸਨ। ਜਦੋਂ ਹਰਿਦੁਆਰ ਤੇ ਇਸ਼ਨਾਨ ਕਰਨ ਜਾਣਾ, ਮਨ ਅੰਦਰ ਸ਼ਾਂਤੀ ਨਹੀਂ, ਮਨ ਅੰਦਰ ਟਿਕਾ ਨਹੀਂ, ਪਰ ਜਾਂਦੇ ਨੇ। ਹਰ ਸਾਲ ਨੇਮ ਦੇ ਨਾਲ ਹਰਿਦੁਆਰ ਇਸ਼ਨਾਨ ਕਰਕੇ ਵਾਪਸ ਆਉਂਦੇ ਨੇ। ਮਨ ਸ਼ਾਂਤ ਨਹੀਂ ਜੇ ਹੋਇਆ, ਮਨ ਅੰਦਰ ਟਿਕਾ ਨਹੀਂ ਜੇ ਆਇਆ, ਮਨ ਦੀ ਭਟਕਣਾ ਅਜੇ ਵੀ ਉਸੇ ਤਰ੍ਹਾਂ ਹੈ। ਸਮਾਂ ਬੀਤਦਾ ਗਿਆ, 11 ਸਾਲ ਲੰਘ ਗਏ ਨੇ ਗੰਗਾ ਤੇ ਇਸ਼ਨਾਨ ਕਰਦਿਆਂ। 11 ਸਾਲ ਕੋਈ ਛੋਟਾ ਸਮਾਂ ਨਹੀਂ ਹੁੰਦਾ। ਇਹ ਕਹਿਣ ਵਿੱਚ ਅਸੀਂ ਕਹਿ ਦੇਣਾ ਜ਼ਿੰਦਗੀ ਦੇ 60 ਸਾਲ ਸਿਰਫ ਗਵਾ ਦੇਣੇ। ਇੱਥੇ ਤੇ ਮਹਾਰਾਜ ਕਹਿੰਦੇ ਨੇ ਇੱਕ ਘੜੀ ਵੀ ਰੱਬ ਦੇ ਨਾਮ ਤੋਂ ਬਗੈਰ ਗਵਾ ਨਾ। ਹਰ ਇੱਕ ਘੜੀ ਦੇ ਨਾਲ, ਹਰ ਇੱਕ ਸਵਾਸ ਦੇ ਨਾਲ ਰੱਬ ਦਾ ਨਾਮ ਜਪ, ਤੇਰਾ ਜੀਵਨ ਤਾਂ ਸਫਲਾ ਹੋਏਗਾ। ਧੰਨ ਗੁਰੂ ਅਮਰਦਾਸ ਮਹਾਰਾਜ ਜੀ ਨੇ 20 ਸਾਲ ਲਗਾਤਾਰ ਗੰਗਾ ਤੇ ਇਸ਼ਨਾਨ ਕਰਨ ਵਿੱਚ ਗੁਜ਼ਾਰੇ ਨੇ। ਜਦੋਂ 20ਵੀਂ ਵਾਰ ਗਏ ਨਾ, ਇਹ ਦੋ ਘਟਨਾ ਵਾਪਰੀਆਂ ਉਸ ਦਿਨ, ਧਿਆਨ ਦਿਓ, ਦੋ ਘਟਨਾ। ਪਹਿਲੀ ਘਟਨਾ, ਵਾਪਸ ਆਉਂਦਿਆਂ ਇੱਕ ਪੰਡਤ ਦੁਰਗਾ ਜੀ ਹੋਏ ਨੇ, ਉਹਨਾਂ ਨੇ ਸਰਾਂ ਬਣਾਈ ਹੋਈ ਹੈ। ਆਉਂਦੇ ਜਾਂਦੇ ਜੇਕਰ ਕੋਈ ਥੱਕ ਜਾਂਦਾ ਹੈ, ਆਰਾਮ ਕਰਨ ਲਈ ਉਹਦੀ ਸਰਾਂ ਵਿੱਚ ਆਰਾਮ ਕਰਦੇ ਨੇ। ਧੰਨ ਗੁਰੂ ਅਮਰਦਾਸ ਮਹਾਰਾਜ ਜੀ ਵੀ ਦੁਪਹਿਰ ਦਾ ਸਮਾਂ, ਦੁਰਗਾ ਜੀ ਦੇ ਗ੍ਰਹਿ ਵਿਖੇ ਚਲੇ ਗਏ, ਉਹਦੀ ਸਰਾਂ ਵਿੱਚ ਚਲੇ ਗਏ ਕਿ ਅੱਜ ਦੁਪਹਿਰ ਨੂੰ ਆਰਾਮ ਇੱਥੇ ਕਰ ਲੈਂਦੇ ਹਾਂ। ਕਹਿੰਦੇ ਜਦੋਂ ਆਰਾਮ ਪਏ ਕਰਦੇ ਨੇ, ਆਰਾਮ ਕਰਦਿਆਂ ਕਰਦਿਆਂ ਦੁਰਗਾ ਜੀ ਸਤਿਗੁਰ ਜੀ ਦੇ ਚਰਨਾਂ ਵੱਲ ਵੇਖਦੇ ਨੇ ਕਿ ਤੇ ਸਤਿਗੁਰ ਜੀ ਦੇ ਚਰਨ ਵਿੱਚ ਉਹਨਾਂ ਨੂੰ ਪਦਮ ਦੀ ਜਿਹੜੀ ਹੈ ਉਹ ਰੇਖਾ ਦਿਖਾਈ ਦਿੱਤੀ ਹੈ ਕਿ ਸਤਿਗੁਰ ਜੀ ਦੇ ਚਰਨਾਂ ਵਿੱਚ ਪਦਮ ਹੈ। ਤੇ ਗੁਰਬਾਣੀ ਨੇ ਇਹ ਗੱਲ ਕਹੀ, ਸਤਿਗੁਰ ਜੀ ਦੇ ਹੱਥ ਵਿੱਚ ਪਦਮ ਸੀ। ਗੁਰਭੱਟਾਂ ਨੇ ਸਵਈਆਂ ਵਿੱਚ ਸਤਿਗੁਰ ਜੀ ਦੇ ਹੱਥ ਵਿੱਚ ਪਦਮ ਦਾ ਜ਼ਿਕਰ ਹੈ, ਪਰ ਦੁਰਗਾ ਜੀ ਦੇ ਦੱਸਣ, ਇਤਿਹਾਸ ਦੇ ਦੱਸਣ ਅਨੁਸਾਰ ਦੁਰਗਾ ਜੀ ਨੇ ਇਹ ਗੱਲ ਆਖੀ ਕਿ ਸਤਿਗੁਰ ਜੀ ਦੇ ਚਰਨਾਂ ਵਿੱਚ ਪਦਮ ਹੈ। ਤੇ ਉਸ ਨੇ ਕਿਹਾ ਕਿ ਗੁਰੂ ਜੀ, ਬਾਬਾ ਜੀ, ਮੈਂ ਤੁਹਾਡੇ ਚਰਨਾਂ ਦੀ ਰੇਖਾ ਦੇਖੀ, ਕਿਉਂਕਿ ਮੈਂ ਜੋਤਿਸ਼ ਵਿੱਦਿਆ ਜਾਣਦਾ ਹਾਂ। ਇਹ ਜੋਤਿਸ਼ ਵਿੱਦਿਆ ਹੁੰਦੀ ਹੈ ਪਿਆਰਿਓ, ਰੇਖਾ ਪੜ੍ਹ ਲੈਣੀਆਂ, ਉਹਨਾਂ ਨੇ ਸਿੱਖੀ ਹੈ। ਕਹਿਣ ਲੱਗੇ, ਮੈਂ ਜਾਣਦਾ ਹਾਂ ਤੁਹਾਡੇ ਚਰਨ ਵਿੱਚ ਪਦਮ ਹੈ, ਇੱਕ ਦਿਨ ਆਵੇਗਾ ਤੁਹਾਡੇ ਸਿਰ ਉੱਤੇ ਛਤਰ ਝੁੱਲੇਗਾ, ਜਾਂ ਤੇ ਤੁਸੀਂ ਅਧਿਆਤਮਕ ਖੇਤਰ ਵਿੱਚ ਬੜੀ ਉੱਨਤੀ ਕਰੋਗੇ ਜਾਂ ਤੁਸੀਂ ਕਿਸੇ ਰਾਜ ਦੇ ਰਾਜਾ ਬਣੋਗੇ, ਜਾਂ ਰਾਜਾ ਬਣੋਗੇ ਜਾਂ ਅਧਿਆਤਮਕ ਖੇਤਰ ਵਿੱਚ ਬੜੀ ਵੱਡੀ ਉਪਲਬਧੀ ਹੋਏਗੀ। ਤੇ ਉਸ ਵਕਤ ਦੁਰਗਾ ਦਾਸ ਜੀ ਨੂੰ ਮਹਾਰਾਜ ਨੇ ਆਪਣੀ ਜੇਬ ਵਿੱਚੋਂ ਕੁਝ ਮਾਇਆ ਦੇਣੀ ਕੀਤੀ ਕਿ ਮਾਇਆ ਦੇਵਾਂ। ਤੇ ਦੁਰਗਾ ਜੀ ਨੇ, ਪੰਡਤ ਦੁਰਗਾ ਜੀ ਨੇ ਹੱਥ ਜੋੜ ਕੇ ਇਹ ਬਚਨ ਕਹਿ ਦਿੱਤੇ, ਕਹਿਣ ਲੱਗੇ ਕਿ ਮੈਂ ਤੁਹਾਡੇ ਤੋਂ ਅਜੇ ਮਾਇਆ ਨਹੀਂ ਜੇ ਲੈਣੀ, ਜੇਕਰ ਮੇਰੇ ਕਹੇ ਹੋਏ ਬਚਨ ਸੱਚ ਹੋ ਜਾਂਦੇ ਨੇ, ਜਾਂ ਤੁਸੀਂ ਰਾਜਾ ਬਣ ਜਾਂਦੇ ਹੋ ਜਾਂ ਅਧਿਆਤਮਕ ਖੇਤਰ ਵਿੱਚ ਬੜੀ ਵੱਡੀ ਤਰੱਕੀ ਕਰ ਲੈਂਦੇ ਹੋ, ਤੇ ਮੈਨੂੰ ਭੁੱਲਿਓ ਨਾ, ਮੈਂ ਤੁਹਾਡੇ ਕੋਲ ਆਵਾਂਗਾ ਜਾਂ ਤੁਸੀਂ ਮੇਰੇ ਕੋਲ ਆਓ, ਮੈਂ ਉਸ ਵਕਤ ਤੁਹਾਡੇ ਤੋਂ ਮੰਗਾਂਗਾ, ਹੁਣ ਮੈਂ ਤੁਹਾਡੇ ਤੋਂ ਕੁਝ ਨਹੀਂ ਜੇ ਲੈਣਾ। ਸਤਿਗੁਰੂ ਜੀ ਉੱਥੋਂ ਚੱਲ ਪਏ, ਆਪਣੇ ਪਿੰਡ ਬਾਸਰਕੇ ਨੂੰ ਆਉਂਦੇ ਨੇ। ਰਸਤੇ ਵਿੱਚ ਇੱਕ ਉਦਾਸੀ ਪੰਥ ਦੇ ਪੰਡਤ ਜੀ ਦੇ ਨਾਲ, ਸਾਧੂ ਦੇ ਨਾਲ ਮੁਲਾਕਾਤ ਹੋਈ, ਉਹਦੇ ਨਾਲ ਬਚਨ ਬਿਲਾਸ ਹੋਏ, ਧਾਰਮਿਕ ਗੱਲਾਂ ਹੋਈਆਂ। ਜਦੋਂ ਧਰਮ ਦੀਆਂ ਗੱਲਾਂ ਹੋਈਆਂ ਨਾ ਪਿਆਰਿਓ, ਉਹ ਸਾਧੂ ਬੜਾ ਪ੍ਰਭਾਵਿਤ ਹੋਇਆ। ਗੱਲਾਂ ਕਰਦਿਆਂ ਕਰਦਿਆਂ ਮਹਾਰਾਜ ਜੀ ਆਪਣੇ ਘਰ ਲੈ ਆਏ ਉਦਾਸੀ ਸਾਧੂ ਨੂੰ। ਜਦੋਂ ਘਰ ਲਿਆਂਦਾ, ਘਰ ਲਿਆ ਕੇ ਬੜੀ ਆਦਰ ਭਾਵ ਸੇਵਾ ਕੀਤੀ। ਸੰਧਿਆ ਦਾ ਸਮਾਂ ਹੋ ਗਿਆ, ਲੰਗਰ ਪ੍ਰਸ਼ਾਦਾ ਤਿਆਰ ਕਰਕੇ ਛਕਾਇਆ। ਜਦੋਂ ਸਾਧੂ ਜੀ ਨੇ ਲੰਗਰ ਛਕ ਲਿਆ ਤੇ ਇੱਕ ਗੱਲ ਆਖੀ, ਪੁਰਖਾ, ਤੇਰਾ ਗੁਰੂ ਕੌਣ ਹੈ? ਮੈਂ ਤੇਰੇ ਰਹਿਣੀ ਸਹਿਣੀ ਵੇਖੀ, ਤੇਰਾ ਵਰਤਾਓ ਵੇਖਿਆ, ਤੇਰਾ ਸੁਭਾਅ ਵੇਖਿਆ, ਬੜਾ ਚੰਗਾ ਏ, ਤੇਰੀ ਰਹਿਤ ਬੜੀ ਚੰਗੀ ਹੈ, ਤੇਰਾ ਗੁਰੂ ਕੌਣ ਹੈ? ਧੰਨ ਬਾਬਾ ਅਮਰਦਾਸ ਜੀ, ਉਹਨਾਂ ਨੇ ਹੱਥ ਜੋੜ ਕੇ ਕਹਿਣ ਲੱਗੇ, ਸਾਧੂ ਜੀ, ਮੇਰਾ ਤੇ ਗੁਰੂ ਹੀ ਕੋਈ ਨਹੀਂ। ਮਹਾਰਾਜ ਨੇ ਬਾਣੀ ਵਿੱਚ ਕਿਹਾ ਏ, ਸਤਿਗੁਰ ਬਾਝੋ ਗੁਰ ਨਹੀਂ ਕੋਈ, ਨਿਗੁਰੇ ਕਾ ਹੈ ਨਾਉ ਬੁਰਾ। ਮਹਾਰਾਜ ਨੇ ਬਾਣੀ ਵਿੱਚ ਵੀ ਆਖਿਆ ਏ, ਨਿਗੁਰੇ ਬੰਦੇ ਦਾ ਨਾਮ ਲੈਣਾ ਬਹੁਤ ਮਾੜਾ ਹੈ। ਉਸ ਸਾਧੂ ਨੇ ਵੀ ਆਖਿਆ, ਪੁਰਖਾ, ਤੇਰਾ ਗੁਰੂ ਅਜੇ ਤੱਕ ਕੋਈ ਨਹੀਂ? ਕਹਿੰਦੇ, ਨਹੀਂ। ਕਹਿੰਦੇ, ਤੇਰੇ ਹੱਥਾਂ ਦਾ ਮੈਂ ਪ੍ਰਸ਼ਾਦਾ ਛਕਿਆ, ਤੇਰੇ ਘਰ ਵਿੱਚ ਆਣਾ ਕੀਤਾ, ਤੇਰਾ ਸੰਗ ਕੀਤਾ, ਮੇਰਾ ਜਨਮ ਭ੍ਰਿਟਿਆ ਗਿਆ।
ਮੇਰਾ ਤੇ ਕੀਤੇ ਹੋਏ ਤੀਰਥਾਂ ਦੀ ਯਾਤਰਾ, ਰੱਖੇ ਹੋਏ ਵਰਤ, ਕੀਤੇ ਹੋਏ ਕਰਮ ਸਾਰੇ ਦੇ ਸਾਰੇ ਵਿਅਰਥ ਹੋ ਗਏ। ਮੈਂ ਤੇਰਾ ਸੰਗ ਕਰ ਲਿਆ, ਨਿਗੁਰੇ ਦਾ ਸੰਗ ਨਹੀਂ ਸੀ ਕਰਨਾ ਚਾਹੀਦਾ। ਬਾਬਾ ਅਮਰਦਾਸ ਜੀ ਕਹਿੰਦੇ, ਰਾਤ ਰੁਕ ਜਾਓ। ਕਹਿੰਦੇ, ਮੈਂ ਤੇ ਤੇਰੇ ਹੱਥਾਂ ਦਾ ਪ੍ਰਸ਼ਾਦਾ ਛਕ ਕੇ ਹੀ ਬੜਾ ਵਿਆਕੁਲ ਹਾਂ, ਬੜੀ ਚਿੰਤਾ ਵਿੱਚ ਹਾਂ, ਜੇ ਤੇਰੇ ਘਰ ਰਾਤ ਰਹਿ ਲਿਆ ਤੇ ਮੇਰਾ ਕੀ ਹੋਏਗਾ, ਮੈਂ ਤੇ ਸੌਂ ਹੀ ਨਹੀਂ ਸਕਣਾ। ਉੱਠ ਕੇ ਚੱਲ ਪਏ। ਬਾਬਾ ਜੀ ਦੇ ਮਨ ਉੱਤੇ ਬੜਾ ਅਸਰ ਹੋਇਆ ਕਿ ਗੁਰੂ ਭਾਲਣਾ ਚਾਹੀਦਾ ਏ, ਕਿਸੇ ਪੂਰੇ ਗੁਰੂ ਦੀ ਖੋਜ ਕੀਤੀ ਜਾਏ। ਗੁਰੂ ਲੱਭਦੇ ਨੇ, ਪਰ ਗੁਰੂ ਕਿਹੜਾ ਲੱਭੇ ਜਿਹੜਾ ਰੱਬ ਨਾਲ ਮਿਲਾ ਦੇਵੇ। ਪਖੰਡੀ ਗੁਰੂ ਤੇ ਦੁਨੀਆ ਵਿੱਚ ਬੜੇ ਮਿਲ ਜਾਣਗੇ, ਜਿਹੜੇ ਦੰਭ ਕਰਕੇ ਲੋਕਾਂ ਨੂੰ ਪੈਸੇ ਦੀ ਖਾਤਰ ਆਪਣੇ ਮਗਰ ਤੁਰ ਲੈਂਦੇ ਨੇ, ਪਰ ਸੱਚਾ ਗੁਰੂ ਦੁਨੀਆ ਵਿੱਚ ਇੱਕੋ ਹੀ ਹੁੰਦਾ ਏ। ਸੱਚੇ ਗੁਰੂ ਨਹੀਂ ਮਿਲਦੇ, ਪਖੰਡੀ ਤੇ ਪੈਰ ਪੈਰ ਉੱਤੇ ਮਿਲਣਗੇ। ਅੱਜ ਵੀ ਦੁਨੀਆ ਵਿੱਚ ਨਿਗਾਹ ਮਾਰੋ ਪਿਆਰਿਓ, ਅੱਜ ਵੀ ਬਲਤਕਾਰ ਕਰਨ ਵਾਲਿਆਂ ਨੂੰ ਆਪਾਂ ਗੁਰੂ ਕਹਿੰਦੇ ਆ, ਉਹ ਗੁਰੂ ਨਹੀਂ। ਗੁਰੂ ਗੁਰੂ ਨਾਨਕ ਮਹਾਰਾਜ ਨੇ ਸਾਨੂੰ ਦੱਸ ਦਿੱਤਾ, ਸ਼ਬਦ ਗੁਰੂ ਸੁਰਤ ਧੁਨ ਚੇਲਾ। ਸ਼ਬਦ ਗੁਰੂ ਹੁੰਦਾ ਏ, ਸ਼ਬਦ ਗੁਰੂ ਤੋਂ ਬਗੈਰਾ ਗੁਰੂ ਦੂਜਾ ਕੋਈ ਨਹੀਂ ਏ। ਹੁਣ ਗੁਰੂ ਲੱਭਦੇ ਨੇ। ਧੰਨ ਸ਼੍ਰੀ ਗੁਰੂ ਅੰਗਦ ਦੇਵ ਮਹਾਰਾਜ ਜੀ ਦੀ ਪੁੱਤਰੀ ਹੈ ਬੇਬੇ ਅਮਰੋ ਜੀ। ਬੀਬੀ ਅਮਰੋ ਜੀ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਦੇ ਭਤੀਜੇ ਨਾਲ ਵਿਆਹੀ ਹੋਈ ਹੈ। ਨੇੜੇ ਘਰ ਹੈ। ਤੇ ਜਦੋਂ ਸਵੇਰ ਹੋਈ ਨਾ ਅੰਮ੍ਰਿਤ ਵੇਲੇ, ਕੁਝ ਜਿਹੜੀਆਂ ਪੁਰਾਣੀਆਂ ਬਜ਼ੁਰਗ ਬੀਬੀਆਂ ਨੇ, ਉਹਨਾਂ ਨੂੰ ਪਤਾ ਹੈ ਹੁਣ ਜਿਹੜੀ ਮਧਾਣੀ ਹੈ ਉਹ ਹੈ ਬਿਜਲੀ ਤੇ ਚੱਲਦੀ। ਉਸ ਵਕਤ ਹੱਥਾਂ ਨਾਲ ਰਿੜਕਿਆ ਜਾਂਦਾ ਸੀ। ਹੱਥਾਂ ਨਾਲ ਰਿੜਕਣ ਦਾ ਜਿਹੜਾ ਮਜ਼ਾ ਹੈ ਉਹ ਬਿਜਲੀ ਵਾਲਾ ਨਹੀਂ। ਤੇ ਇੱਕ ਬੇਨਤੀ ਹੋਰ ਕਰਦੇ ਆ, ਅੱਜ ਕੱਲ੍ਹ ਬੀਬੀਆਂ ਰਸੋਈ ਵਿੱਚ ਕੰਮ ਕਰਦੀਆਂ, ਗੱਲਾਂ ਕਰਦੀਆਂ ਨੇ ਜਾਂ ਤੇ ਮੋਬਾਈਲ ਉੱਤੇ ਗਾਣੇ ਲਾ ਕੇ ਸੁਣਦੀਆਂ ਨੇ। ਪਰ ਪੁਰਾਤਨ ਸਮਾਂ ਪੜ੍ਹਿਆ ਵੀ ਪਤਾ ਲੱਗਦਾ ਏ ਕਿ ਪੁਰਾਣੇ ਸਮੇਂ ਦੇ ਵਿੱਚ ਜੇ ਬੀਬੀਆਂ ਲੰਗਰ ਪ੍ਰਸ਼ਾਦਾ ਤਿਆਰ ਕਰਦੀਆਂ ਸਨ ਤੇ ਬਾਣੀ ਪੜ੍ਹਦੀਆਂ ਸਨ। ਇੱਕ ਤੇ ਉਹਨਾਂ ਨੂੰ ਬਾਣੀ ਚੇਤੇ ਹੁੰਦੀ ਸੀ। ਮਾਫ਼ ਕਰਨਾ, ਅੱਜ ਤੇ ਸਾਨੂੰ ਬਾਣੀ ਚੇਤੇ ਹੀ ਨਹੀਂ, ਨਾ ਬੀਬੀਆਂ ਨੂੰ ਚੇਤੇ ਹੈ ਤੇ ਨਾ ਬੰਦਿਆਂ ਨੂੰ ਚੇਤੇ ਹੈ। ਉਸ ਸਮੇਂ ਬਜ਼ੁਰਗਾਂ ਨੂੰ, ਨੌਜਵਾਨਾਂ ਨੂੰ, ਬੱਚਿਆਂ ਨੂੰ, ਹਰ ਇੱਕ ਨੂੰ ਬਾਣੀ ਚੇਤੇ ਸੀ। ਕੋਈ ਵੀ ਘਰ ਦਾ ਕੰਮ ਕਰਨਾ ਤੇ ਬੀਬੀਆਂ ਨੇ ਪ੍ਰਸ਼ਾਦਾ ਤਿਆਰ ਕਰਨਾ, ਝਾੜੂ ਪੋਚਾ ਕਰਨਾ ਜਾਂ ਕਿਸੇ ਤਰ੍ਹਾਂ ਦਾ ਕਾਰਜ ਕਰਨਾ ਤੇ ਬਾਣੀ ਪੜ੍ਹਦਿਆਂ ਕਰਨਾ। ਪਰ ਅੱਜ ਨਹੀਂ, ਅੱਜ ਤੇ ਹਾਲਾਤ ਬਦਲ ਗਏ। ਅੱਜ ਬਾਣੀ ਚੇਤੇ ਨਹੀਂ ਸਾਨੂੰ, ਅੱਜ ਲੋਕਾਂ ਦੇ ਗੰਦੇ ਗੀਤ ਚੇਤੇ ਨੇ। ਮਾਫ਼ ਕਰਨਾ, ਅੱਜ ਦੇ ਹਾਲਾਤ ਹੈ, ਆਪਣੇ ਬੱਚਿਆਂ ਨੂੰ ਸਾਂਭਣਾ ਜੇ ਤੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਦੇ ਲੜ ਲੱਗੀਏ।
ਆਪਣੇ ਬੱਚਿਆਂ ਨੂੰ ਗਾਣੇ ਲਾ ਕੇ ਨਾ ਦਈਏ, ਇਹ ਮਾਂ ਦਾ ਫਰਜ਼ ਹੈ, ਪਿਓ ਦਾ ਫਰਜ਼ ਹੈ। ਜਿੱਥੇ ਆਪਣੇ ਬੱਚਿਆਂ ਨੂੰ ਕਿੱਤੇ ਲਾਉਣ ਵਾਸਤੇ ਨਾ ਕਿ ਇਹ ਲੱਗਾ ਰਵੇ ਤੇ ਮੈਂ ਕੰਮ ਕਰ ਲਾਂ, ਮੋਬਾਈਲ ਉੱਤੇ ਗਾਣੇ ਲਾ ਕੇ ਫੜਾ ਦਿੰਦੇ ਹੋ, ਉਹਦੀ ਥਾਂ ਤੇ ਮੋਬਾਈਲ ਉੱਤੇ ਗੁਰਬਾਣੀ ਲਾ ਕੇ ਫੜਾਓ, ਦਰਬਾਰ ਸਾਹਿਬ ਦਾ ਕੀਰਤਨ ਲਾ ਕੇ ਫੜਾਓ। ਜਿੱਥੇ ਉਹ ਬਚਪਨ ਵਿੱਚ ਹੀ ਸਾਰੇ ਸਾਰੇ ਗਾਣੇ ਰੱਟ ਲੈਂਦੇ ਨੇ, ਉਹ ਬਚਪਨ ਵਿੱਚ ਹੀ ਦਰਬਾਰ ਸਾਹਿਬ ਦੇ ਸ਼ਬਦ ਚੇਤੇ ਕਰ ਲੈਣ, ਉਹਨਾਂ ਨੂੰ ਸ਼ਬਦ ਚੇਤੇ ਹੋ ਜਾਣ, ਫਿਰ ਉਹ ਮਾੜੀ ਸੰਗਤ ਵਿੱਚ ਨਹੀਂ ਜਾਣਗੇ। ਫਿਰ ਮਾਤਾ ਪਿਤਾ ਨੂੰ ਚਿੰਤਾ ਕਰਨ ਦੀ ਲੋੜ ਨਹੀਂ ਪਏਗੀ। ਜਿਹੜਾ ਬਾਣੀ ਨਾਲ ਜੁੜਦਾ ਏ ਨਾ, ਉਹਦੀ ਚਿੰਤਾ ਧੰਨ ਗੁਰੂ ਨਾਨਕ ਕਰਦਾ ਏ ਕਿ ਇਹ ਮੇਰਾ ਨਾਮ ਜਪਦਾ ਏ, ਮੇਰੀ ਬਾਣੀ ਜਪਦਾ ਏ, ਕਿਤੇ ਮਾੜੇ ਪਾਸੇ ਨਾ ਚਲਾ ਜਾਏ। ਪਿਆਰਿਓ, ਇਹ ਕੋਸ਼ਿਸ਼ ਕਰੀਏ, ਜਿੱਥੇ ਗਾਣੇ ਲਾ ਕੇ ਦਿੰਨੇ ਆ ਬੱਚਿਆਂ ਨੂੰ, ਤੇ